ਔਲਾਦ ਐਸੀ ਬਣੋ ਕਿ ਤੁਹਾਡੇ ਮਾਂ-ਬਾਪ ਦੀਆਂ ਅੱਖਾਂ ਜਦੋਂ ਤੁਹਾਡੇ ਤੇ ਪੈਣ ਤਾਂ ਅੰਦਰੋਂ ਅੰਦਰ ਹੀ ਉਹਨਾਂ ਦਾ ਸੀਨਾ ਚੌੜਾ ਹੋ ਜੇ ਵੀ ਹਾਂ, ਮੇਰਾ ਪੁੱਤ ਆ ਜਾਂ ਮੇਰੀ ਧੀ ਆ। ਅੱਖਾਂ ਝੁਕਾਉਣ ਵਾਲੇ ਕੰਮ ਨਾ ਕਰੋ। ਇਹ ਜਵਾਨੀ ਜਵਾਨੀ 'ਚ ਚੰਗੇ ਲੱਗਦੇ ਆ, ਜਦੋਂ 26 ਪਲੱਸ ਹੋ ਜਾਂਦਾ ਨਾ ਬੰਦਾ, ਫਿਰ ਆਪ ਹੀ ਪਛਤਾਉਣ ਲੱਗ ਜਾਂਦਾ, ਯਾਰ ਟਾਈਮ ਲੰਘ ਗਿਆ, ਖੱਟਿਆ ਕੁਛ ਨਹੀਂ। ਉਹੀ ਹੈ ਨਾ, ਕਹਿਣ ਵਾਲੀ ਗੱਲ ਆ ਵੀ ਕੁਛ ਕਰਨ ਦਾ ਸਮਾਂ ਜੇ ਸੋ ਕੇ ਲੰਘਾਉਂਗੇ ਤਾਂ ਲਾਹਨਤਾਂ ਤਾਂ ਖੁਦ ਨੂੰ ਪਾਉਣੀਆਂ ਪੈਣਗੀਆਂ। ਬਾਕੀ ਜ਼ਿੰਦਗੀ ਤੁਹਾਡੀ ਆ, ਸਾਰੇ ਸਿਆਣੇ ਆ। Best of luck. ਔਲਾਦ ਐਸੀ ਬਣੋ ਕਿ ਤੁਹਾਡੇ ਮਾਂ-ਬਾਪ ਦੀਆਂ ਅੱਖਾਂ ਜਦੋਂ ਤੁਹਾਡੇ ਤੇ ਪੈਣ ਤਾਂ ਅੰਦਰੋਂ ਅੰਦਰ ਹੀ ਉਹਨਾਂ ਦਾ ਸੀਨਾ ਚੌੜਾ ਹੋ ਜੇ ਵੀ ਹਾਂ।